delhi ਦੇ ਦਿਲ ਦੇ ਅੰਦਰ ArvindKejriwal ਜੀ ਵਸ ਰਹੇ ਨੇਗੇ। ਲੋਕਾਂ ਦਾ ਪਿਆਰ, ਲੋਕਾਂ ਦਾ ਹਜੂਮ, ਪਿੱਛੇ ਤੱਕ ਲੋਕਾਂ ਦਾ, ਅੱਗੇ ਤੱਕ ਲੋਕਾਂ ਦਾ ਇਕੱਠ ਦਿਖਾ ਰਿਹਾਗਾ ਕਿ AamAdamiParty ਜਿਹੜੀ ਹੈ ਇੱਕ ਵੱਡੀ ਜਿੱਤ ਦਰਜ ਕਰਨ ਜਾ ਰਹੀ ਆ ਔਰ ਚੌਥੀ ਵਾਰ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਦੁਬਾਰਾ delhi ਦੇ ਮੁੱਖ ਮੰਤਰੀ ਬਣਨਗੇ। ਭਾਰਤੀ ਜਨਤਾ ਪਾਰਟੀ ਜਿਹੜੇ ਮਰਜ਼ੀ ਨਫ਼ਰਤ ਭਰੇ ਬਿਆਨ ਦੇਈ ਜਾਵੇ, ਪਰ ਲੇਕਿਨ delhi ਦੇ ਲੋਕ ਜਾਣਦੇ ਨੇ ਕਿ ArvindKejriwal ਜੀ ਉਹਨਾਂ ਲਈ ਕਿੰਨਾ ਕੰਮ ਕਰਦੇ ਨੇਗੇ। delhi ਦੇ ਲੋਕਾਂ ਦੇ ਦਿਲਾਂ 'ਚ ਵੱਡੀ ਥਾਂ ਜਿਹੜੀ ਆ ਉਹ ArvindKejriwal ਲਈ ਆ, ਨਾ ਕਿ ਭਾਰਤੀ ਜਨਤਾ ਪਾਰਟੀ ਲਈ। 26 ਜਨਵਰੀ ਲੰਘ ਚੁੱਕੀ ਆ ਔਰ delhi ਬਿਲਕੁਲ ਸ਼ਾਂਤ ਆ, ਪੰਜਾਬ ਸ਼ਾਂਤ ਆ। ਇਹ ਭਾਰਤੀ ਜਨਤਾ ਪਾਰਟੀ ਆ ਜਿਹੜੀ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੀ ਆ, ਪੰਜਾਬੀਆਂ ਨੂੰ ਬਦਨਾਮ ਕਰਨਾ ਚਾਹੁੰਦੀ ਆ।
ਕ੍ਰਿਸ਼ਨਾ ਨਗਰ ਵਿਧਾਨ ਸਭਾ ਦੇ ਉੱਤੇ ਵਿਕਾਸ ਬੱਗਾ ਜੀ ਸਾਡੇ ਨਾਲ ਨੇ ਔਰ ਇਸ ਵਕਤ ਪੰਜਾਬ ਦੇ ਕੈਬਨਿਟ ਮਿਨਿਸਟਰ ਹਰਪਾਲ ਚੀਮਾ ਜੀ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰੀਕੇ ਦਾ ਮਾਹੌਲ ਦੇਖ ਰਹੇ ਹੋ delhi ਦੇ ਵਿੱਚ, ਵਿਚਰ ਰਹੇ ਹੋ ਹਰ ਇਲਾਕੇ ਦੇ ਵਿੱਚ, delhi ਦੇ ਦਿਲ ਵਿੱਚ ਵਸ ਰਹੇ ਹੋ, ਲੋਕੀ ਕੀ ਕਹਿੰਦੇ ਨੇ?
ਦੇਖੋ, delhi ਦੇ ਦਿਲ ਦੇ ਅੰਦਰ ArvindKejriwal ਜੀ ਵਸ ਰਹੇ ਨੇਗੇ। ਲੋਕਾਂ ਦਾ ਪਿਆਰ, ਲੋਕਾਂ ਦਾ ਹਜੂਮ, ਪਿੱਛੇ ਤੱਕ ਲੋਕਾਂ ਦਾ, ਅੱਗੇ ਤੱਕ ਲੋਕਾਂ ਦਾ ਇਕੱਠ ਦਿਖਾ ਰਿਹਾਗਾ ਕਿ AamAdamiParty ਜਿਹੜੀ ਹੈ ਇੱਕ ਵੱਡੀ ਜਿੱਤ ਦਰਜ ਕਰਨ ਜਾ ਰਹੀ ਆ ਔਰ ਚੌਥੀ ਵਾਰ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਦੁਬਾਰਾ delhi ਦੇ ਮੁੱਖ ਮੰਤਰੀ ਬਣਨਗੇ।
ਸਰ, ਯੋਗੀ ਆਦਿੱਤਿਆਨਾਥ ਜੀ ਦਾ ਬਿਆਨ ਆਇਆ ਕਿ ਮੈਂ ਗੰਗਾ 'ਚ ਡੁਬਕੀ ਲਾ ਲਈ ਹੈ, delhi 'ਚ ਕੇਜਰੀਵਾਲ ਜੀ ਯਮੁਨਾ ਡੁਬਕੀ ਲਾਣਗੇ। ਕੀ ਸਮਝਦੇ ਹੋ ਇਸ ਤਰੀਕੇ ਦੇ ਬਿਆਨ ਯਮੁਨਾ ਨੂੰ ਲੈ ਕੇ ਆ ਰਹੇ ਨੇ?
ਦੇਖੋ, ਯੋਗੀ ਜੀ ਜਿਹੜੇ ਮਰਜ਼ੀ ਬਿਆਨ ਦੇਈ ਜਾਣ, ਭਾਰਤੀ ਜਨਤਾ ਪਾਰਟੀ ਜਿਹੜੇ ਮਰਜ਼ੀ ਨਫ਼ਰਤ ਭਰੇ ਬਿਆਨ ਦੇਈ ਜਾਵੇ, ਪਰ ਲੇਕਿਨ delhi ਦੇ ਲੋਕ ਜਾਣਦੇ ਨੇ ਕਿ ArvindKejriwal ਜੀ ਉਹਨਾਂ ਲਈ ਕਿੰਨਾ ਕੰਮ ਕਰਦੇ ਨੇਗੇ। delhi ਦੇ ਲੋਕਾਂ ਦੇ ਦਿਲਾਂ 'ਚ ਵੱਡੀ ਥਾਂ ਜਿਹੜੀ ਆ ਉਹ ArvindKejriwal ਲਈ ਆ, ਨਾ ਕਿ ਭਾਰਤੀ ਜਨਤਾ ਪਾਰਟੀ ਲਈ।
ਤੁਸੀਂ ਪੰਜਾਬ ਤੋਂ ਆ ਕੇ ਪ੍ਰਚਾਰ ਕਰ ਰਹੇ ਹੋ, ਲੇਕਿਨ ਕੁਝ ਦਿਨ ਪਹਿਲਾਂ ਬਿਆਨ ਆਇਆ ਕਿ ਪੰਜਾਬ ਦੀਆਂ ਇੰਨੀਆਂ ਗੱਡੀਆਂ ਨੇ, ਸਾਨੂੰ ਡਰ ਲੱਗ ਰਿਹਾ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋ ਜਾਵੇ।
26 ਜਨਵਰੀ ਲੰਘ ਚੁੱਕੀ ਆ ਔਰ delhi ਬਿਲਕੁਲ ਸ਼ਾਂਤ ਆ, ਪੰਜਾਬ ਸ਼ਾਂਤ ਆ। ਇਹ ਭਾਰਤੀ ਜਨਤਾ ਪਾਰਟੀ ਆ ਜਿਹੜੀ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੀ ਆ, ਪੰਜਾਬੀਆਂ ਨੂੰ ਬਦਨਾਮ ਕਰਨਾ ਚਾਹੁੰਦੀ ਆ। 3 ਕਰੋੜ ਪੰਜਾਬੀਆਂ ਦਾ ਅਪਮਾਨ ਭਾਰਤੀ ਜਨਤਾ ਪਾਰਟੀ ਨੇ ਕੀਤਾ, delhi ਦੇ ਲੱਖਾਂ ਲੋਕਾਂ ਦਾ ਅਪਮਾਨ ਭਾਰਤੀ ਜਨਤਾ ਪਾਰਟੀ ਨੇ ਕੀਤਾ ਔਰ ਜਿਹੜੇ ਪੰਜਾਬੀ ਲੋਕ ਨੇਗੇ ਉਹ ਭਾਰਤੀ ਜਨਤਾ ਪਾਰਟੀ ਨੂੰ ਸਬਕ ਸਿਖਾਉਣਗੇ।
ਜੀ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਹਰਪਾਲ ਚੀਮਾ ਜੀ ਜੋ ਰੋਡ ਸ਼ੋਅ ਕਰ ਰਹੇ ਨੇ ਕ੍ਰਿਸ਼ਨਾ ਨਗਰ ਵਿਧਾਨ ਸਭਾ ਦੇ ਉੱਤੇ ਤੇ ਕਹਿ ਰਹੇ ਨੇ ਕਿ delhi ਦੇ ਲੋਕਾਂ ਦਾ ਦਿਲ ਜਿਹੜਾ ਅਸੀਂ ਦੇਖ ਚੁੱਕੇ ਹਾਂ। ਪਿੱਛੇ ਹਜੂਮ ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਕਿੰਨਾ ਇਕੱਠ ਹੈ, ਠਾਠਾ ਮਾਰਦਾ ਇਕੱਠ ਹੈ ਆਮ ਆਦਮੀ ਪਾਰਟੀ ਦੇ ਲਈ ਤੇ ਲੋਕਾਂ ਨੇ ਕਿਹਾ ਕਿ ਇਸ ਵਾਰ ਫਿਰ ਤੋਂ ਜਿਹੜਾ ਹੈ delhi ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ, ArvindKejriwal ਮੁੱਖ ਮੰਤਰੀ ਬਣਨਗੇ ਤੇ delhi ਦੇ ਲੋਕਾਂ ਲਈ ਇਸੇ ਤਰੀਕੇ ਨਾਲ ਜਿਸ ਤਰ੍ਹਾਂ ਪਹਿਲਾਂ 10 ਸਾਲ ਕੰਮ ਕਰਦੇ ਰਹੇ, ਅੱਗੇ ਵੀ ਜਿਹੜਾ ਹੈ ਜ਼ਰੂਰ ਕੰਮ ਕਰਨਗੇ। delhi ਤੋਂ Nirpakh Post ਦੇ ਲਈ ਦਵਿੰਦਰ ਸਿੰਘ।